ਡੇਰਾ ਬਾਬਾ ਕਿਸ਼ਨ ਦਾਸ ਜੀ ਪਿੰਡ ਦੁੰਨੇਵਾਲਾ ਬਠਿੰਡਾ ਪਹੁੰਚੇ ਹਾਂ। ਪੂਜਨੀਕ ਸ੍ਰੀ ਸ਼੍ਰੀ ਇੱਕ ਸੌ ਅੱਠ ਸੰਤ ਬਾਬਾ ਕਿਸ਼ਨ ਦਾਸ ਜੀ ਦੀ ਉਣੰਜਾਵੀਂ ਵਰਸ਼ੀ, ਸ਼੍ਰੀ ਸ਼੍ਰੀ ਇੱਕ ਸੌ ਅੱਠ ਸੰਤ ਬਾਬਾ ਰੁੱਖੜਦਾਸ ਜੀ ਦੀ ਦੂਸਰੀ ਵਰਸ਼ੀ ਤੇ ਬ੍ਰਹਮਲੀਨ ਸ਼੍ਰੀ ਸ਼੍ਰੀ ਇੱਕ ਸੌ ਅੱਠ ਸੰਤ ਬਾਬਾ ਪ੍ਰੀਤਮ ਦਾਸ ਜੀ ਦੀ ਤੀਸਰੀ ਵਰਸ਼ੀ ਮਨਾਈ ਜਾ ਰਹੀ ਹੈ। ਡੇਰਾ ਮੁਖੀ ਮਹੰਤ ਬਾਬਾ ਜਮਨਾ ਦਾਸ ਜੀ, ਉਪ ਪ੍ਰਧਾਨ ਪ੍ਰਾਚੀਨ ਉਦਾਸੀਨ ਮਹਾਮੰਡਲ ਪੰਜਾਬ ਮਹੰਤ ਮਨਸਾ ਦਾਸ ਜੀ ਤੇ ਸੰਤ ਸੁਭਦਾਸ ਜੀ ਵੱਲੋਂ ਇਹ ਪ੍ਰਬੰਧ ਹੈ ਜਿਹੜੇ ਕੀਤੇ ਗਏ ਨੇ। ਸੋ ਇਸ ਮੌਕੇ ਤੀਹ ਤਰੀਕ ਨੂੰ ਦਿਨ ਸ਼ਨੀਵਾਰ ਨੂੰ ਬਾਬਾ ਗੁਲਾਬ ਸਿੰਘ ਜੀ ਚਮਕੌਰ ਸਾਹਿਬ ਵਾਲੇ ਕੀਰਤਨ ਦੁਆਰਾ ਸੰਗਤਾਂ ਨੂੰ ਨਿਹਾਲ ਕਰਨਗੇ। ਸੋ ਡੇਰਾ ਮੁਖੀ ਮਹੰਤ ਬਾਬਾ ਜਮਨਾ ਦਾਸ ਜੀ ਵੱਲੋਂ ਸਮੂਹ ਸੰਗਤਾਂ ਨੂੰ ਬੇਨਤੀ ਹੈ ਕਿ ਪਰਿਵਾਰ ਸਮੇਤ ਤੀਹ ਤਰੀਕ ਨੂੰ ਦਿਨ ਸ਼ਨੀਵਾਰ ਨੂੰ ਪਿੰਡ ਦੁੰਨੇਵਾਲਾ ਡੇਰਾ ਬਾਬਾ ਕਿਸ਼ਨ ਦਾਸ ਜੀ ਵਿਖੇ ਪਹੁੰਚਣ ਦੀ ਕਿਰਪਾਲਤਾ ਕਰਨੀ। ਇਸ ਸਮੇਂ ਉਨੱਤੀ ਅਤੇ ਤੀਹ ਨਵੰਬਰ ਨੂੰ ਲੋਕ ਭਲਾਈ ਸੇਵਾ ਸਮਿਤੀ ਰਾਮਾ ਮੰਡੀ ਵੱਲੋਂ ਖੂਨਦਾਨ ਕੈਂਪ ਵੀ ਲਗਾਇਆ ਜਾ ਰਿਹਾ ਹੈ। ਸੋ ਸਮੂਹ ਸੰਗਤਾਂ ਨੂੰ ਬੇਨਤੀ ਹੈ ਕਿ ਇਸ ਸਮੇਂ ਵੱਧ ਤੋਂ ਵੱਧ ਸੰਗਤਾਂ ਨੇ ਪਹੁੰਚਣ ਦੀ ਕਿਰਪਾਲਤਾ ਕਰਨੀ। ਸੋ ਆਓ ਮਾਰਦੇ ਹਾਂ ਝਾਤ ਡੇਰਾ ਬਾਬਾ ਕਿਸ਼ਨ ਦਾਸ ਜੀ ਪਿੰਡ ਦੁੰਨੇਵਾਲਾ ਵੀ।
ਨਾਉ ਨ ਜਾਣੇ ਮੇਰਾ ਪਿਆਰਿਆ, ਕੋਈ ਨਾਉ ਨ ਜਾਣੇ ਮੇਰਾ ਵਾਹਿਗੁਰੂ।
ਜਿਸ ਪਾਪੀ ਕੋ ਮਿਲੈ ਨ ਢੋਈ, ਜਿਸ ਪਾਪੀ ਕੋ ਮਿਲੈ ਨ ਢੋਈ।
ਸਿਮਰ ਕੈ ਗੁਰੂ ਨਾਨਕ ਲਈ ਧਿਆਈ, ਬ੍ਰਹਮ ਗੁਰ ਤੇ ਅਮਰਦਾਸ ਰਾਮਦਾਸੈ ਹੋਈ ਸਹਾਈ। ਅਰਜਨ ਹਰਗੋਬਿੰਦ ਨਾਮ ਸਿਮਰੋ ਸ੍ਰੀ ਹਰਿ ਰਾਇ। ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਸ ਡਿਠੇ ਸਭ ਦੁਖ ਜਾਹੀ। ਗੁਰੂ ਤੇਗ ਬਹਾਦਰ ਸਿਮਰਿਐ, ਘਰ ਨੌ ਨਿਧਿ ਆਵੈ ਧਾਇ। ਸਭ ਥਾਈ ਹੋਣਾ ਜੀ ਸਹਾਇ। ਦਸਵੇਂ ਪਾਤਸ਼ਾਹ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਚਿੱਟਿਆਂ ਬਾਜਾਂ ਵਾਲੇ ਸਰਬੰਸਦਾਨੀ ਸ਼ਮਸ਼ੇਰੇ ਪਿਤਾ, ਸਭ ਥਾਈ ਹੋਣਾ ਜੀ ਸਹਾਇ। ਐ ਸਾਈਂ ਤੇ ਹੋਣਾ ਜੀ ਸਹਾਇ, ਤੇਰੀ ਮਹਿਮਾ ਕਹੀ ਨਾ ਜਾਏ। ਸ਼ਲੋਕ ਮਹੱਲਾ
ਬੋੜ ਪਿਤਾ ਕੋ ਲਾਜ।
ਰਾਜਾ ਜਨ ਕਹੈ ਜਿਨ ਸਿਮਰਨ ਕੀਓ ਵਿਵੇਕ।
ਏਕ ਘੜੀ ਕੇ ਸਿਮਰਨੇ ਪਾਪੇ ਕਰੇ ਅਨੇਕ।
ਸਿਮਰਨ ਜਾਣ ਕੈ ਸੰਤਾ ਪਕੜੀ ਟੇਕ।
ਨਾਨਕ ਸਿਮਰਨ ਸਾਧੈ ਬਿਸਰੋ ਕਰੇ ਨ ਏਕ।
ਕੜੀ ਆਦਿ ਕੜੀ ਆਦਿ ਸੇ ਬੁਨਿਆਦ।
ਭਗਤਨ ਸੇ ਕੀ ਗੋਸ਼ਟੇ ਜੋ ਕੀਨੇ ਸੋ ਲਾਭ।
ਸੇਵਾ ਕੋ ਦੋਏ ਭਲੇ ਏਕ ਸੰਤ ਇਕ ਰਾਮ।
ਰਾਮ ਜਗਾਤਾ ਮੋਤਾ ਕੋ ਸੰਤ ਜਪਾਵੈ ਨਾਮ।
ਜੇ ਜੇ ਤੁਮਰੇ ਧਿਆਨ ਕੋ ਨਿਤੁੜ ਜਾਏ ਸੰਤ।
ਅੰਤ ਲਹੇਂਗੇ ਮੁਕਤ ਫਲ ਪਾਵੇਂਗੇ ਭਗਵੰਤ।
ਸੰਤ ਸ਼ਰਨ ਜੋ ਜਨ।
ਪਰੈ ਸੋ ਜਨ ਉਤਰਨ ਹਾਰ।
ਸੰਤ ਕੀ ਨਿੰਦਾ ਨਾਨਕਾ ਬਹੁਰ ਬਹੁਰ ਅਵਤਾਰ।
ਲਖਣੀ ਕੇ ਲਾਡਲੇ ਗੁਰੂ ਨਾਨਕ ਕੇ ਪੂਤ।
ਸੇਵਕ ਅਰਜ ਗੁਜ਼ਾਰ ਦੇ ਕਾਰਜ ਕਰਨੇ ਸੂਤ।
ਸੀਸ ਨਿਵਾਵਤ ਗਿਰ ਪਰੇ ਬਹੁ ਪਾਪਨ ਕੀ ਪੋਟ।
ਸੱਚੇ ਪਾਤਸ਼ਾਹ ਅੱਗੇ ਅਰਦਾਸ ਬੇਨਤੀਆਂ ਕਰਦੇ ਨੇ। ਅਸੀਂ ਉਹਨਾਂ ਚਰਨਾਂ ਵਿੱਚ ਸੱਚੇ ਪਾਤਸ਼ਾਹ ਅੱਗੇ ਅਰਦਾਸ ਬੇਨਤੀਆਂ ਕਰਦੇ ਹਾਂ। ਬੜੇ ਚਿਰਾਂ ਤੋਂ ਜੁੜੇ ਹੋਏ ਹਨ। ਇਹ ਆ ਆਪਦਾ ਬੰਦ ਸੁਣਦੀ ਹੈ। ਨੇਕੀ ਘੱਟ ਬੰਦੇ ਬਦੀਆਂ ਕਮਾਈਏ ਨਾ, ਭਲਾ ਸਿਆ ਸਰਬਣ।
ਨੇਕੀ ਖੱਟ ਬੰਦੇ ਬਦੀਆਂ ਕਮਾਈਏ ਨਾ, ਨੇਕੀ ਖੱਟ ਬੰਦੇ ਬਦੀਆਂ ਕਮਾਈਏ ਨਾ।
ਨਾ ਝੂਠ ਤੋਲੀਏ ਨਾ ਗੱਟ ਜੀ, ਜੋ ਸਭੇ ਵੇਲਾ ਤੇ ਮਾਰੀਏ ਨਾ ਸੱਟ ਜੀ, ਜੋ ਸਭੇ ਵੇਲਾ ਤੇ ਮਾਰੀਏ ਨਾ ਸੱਟ ਜੀ।
ਹੋਏ ਦਿਲਾਂ ਨਾ ਵਿਛੋੜਾ ਪਾਈਏ ਨਾ, ਨੇਕੀ ਖੱਟ ਬੰਦੇ
ਨਾ ਸਰੀਰ ਫਾਨੀ ਨੇ, ਤੂੰ ਕਾਰੀ ਜਾਵੇ ਨਾ ਸਰੀਰ ਫਾਨੀ ਨੇ।
ਵਿਸ਼ਿਆਂ ਦੇ ਬਲ ਸੁਰਤੀ ਟਿਕਾਈਏ ਨਾ, ਨੇਕੀ ਖੱਟ ਬੰਦੇ ਬਦੀਆਂ ਕਮਾਈਏ ਨਾ, ਨੇਕੀ ਖੱਟ ਬੰਦੇ ਬਦੀਆਂ ਕਮਾਈਏ, ਬਦੀਆਂ ਕਮਾਈਏ ਨਾ, ਨੇਕੀ ਖੱਟ ਬੰਦੇ ਬਦੀਆਂ ਕਮਾਈਏ ਨਾ।
ਹੋ ਗਈ ਮਾਇਆਦਾਰੀ ਹੋ ਗਈ ਇੱਥੋਂ ਕਰੇ ਦਾਨ ਨਾ, ਤੀਰਥਾਂ ਤੇ ਜਾ ਕੇ ਕਰੇ ਇਸ਼ਨਾਨ ਨਾ, ਤੀਰਥਾਂ ਤੇ ਜਾ ਕੇ ਕਰੇ ਇਸ਼ਨਾਨ ਨਾ।
ਚੰਗਾ ਚੋਖਾ ਐਵੇਂ ਖਾਈਏ ਤੇ ਹੰਢਾਈਏ ਨਾ, ਨੇਕੀ ਖੱਟ ਬੰਦੇ ਬਦੀਆਂ ਕਮਾਈਏ ਨਾ, ਨੇਕੀ ਖੱਟ ਬੰਦੇ ਬਦੀਆਂ ਕਮਾਈਏ ਨਾ।
ਹੋ ਗਈ ਲੈਣਾ ਦੇਣਾ ਸੋਭੀਏ ਅੰਦਰ ਵੜ ਕੇ, ਲੈਣਾ ਦੇਣਾ ਸੋਭੀਏ ਅੰਦਰ ਵੜ ਕੇ, ਆਓ ਕੀ ਸਵਾਦ ਜੇ ਨਵੇੜਾ ਲੜ ਕੇ, ਆਓ ਕੀ ਸਵਾਦ ਜੇ ਨਵੇੜਾ ਲੜ ਕੇ।
ਮਿੱਟੀ ਪੱਟੀ ਜਾਊ ਗੱਲ ਜੇ ਦਵਾਈਏ ਨਾ, ਨੇਕੀ ਖੱਟ ਬੰਦੇ ਬਦੀਆਂ ਕਮਾਈਏ ਨਾ, ਨੇਕੀ ਖੱਟ ਬੰਦੇ ਬਦੀਆਂ ਕਮਾਈਏ ਨਾ।
ਉਹ ਵੀ ਉੱਥੇ ਕਾਹਨੂੰ ਜਾਈਏ ਜਿੱਥੇ ਹੋਵੇ ਮਾਣ ਨਾ, ਉੱਥੇ ਕਾਹਨੂੰ ਜਾਈਏ ਜਿੱਥੇ ਹੋਵੇ ਮਾਣ ਨਾ, ਇੱਜ਼ਤ ਬਗੈਰ ਸੋਵੇ।
ਵਸ ਜਾਵਨ ਕੇ ਹੈ ਦੇਰ, ਭੋਗੈ ਭੋਗ ਮਰਨ ਬਿਨਾ ਨ ਛੂਟੈ। ਸਿਰ ਚੰਦਰ ਮਿਥਿਆ ਭਰਮ ਵਰ ਹਰ, ਰਾਮ ਨਾਮ ਲੈ ਲੋਟ। ਉਠ ਚੱਲਿਆ ਪਛਤਾਇਆ, ਹਰਨ ਵਿਧਾਨ ਸਿਰ ਚੰਦਰ ਮਿਥਿਆ ਭਰਮ ਪਰ ਹਰ ਰਾਮ ਨਾਮ ਲਿਆ ਛੋਟ। ਬੋਲ ਸਾਚੇ ਦਰਬਾਰ ਕੀ ਜੈ।
ਬੋਲ ਸਾਚੇ ਦਰਬਾਰ ਕੀ ਜੈ। ਬਾਬਾ ਕਿਸ਼ਨ ਦਾਸ ਮਹਾਰਾਜ ਕੀ ਜੈ। ਬਾਬਾ ਰੁਖੜ ਦਾਸ ਜੀ ਮਹਾਰਾਜ ਕੀ ਜੈ। ਬਾਬਾ ਪ੍ਰੀਤਮ ਦਾਸ ਜੀ ਮਹਾਰਾਜ ਕੀ ਜੈ। ਸੋ ਧੰਨ ਧੰਨ ਭਗਵਾਨ ਸ੍ਰੀ ਚੰਦਰ ਮਹਾਰਾਜ ਜੀਆਂ ਦੇ ਧੰਨ ਧੰਨ ਸਿਧਾਂਤ ਸਾਹਿਬ।
ਏਤ ਵਸਾਵਨ ਪਿਤ ਖਿਲਾਰ ਦ੍ਰਿਸ਼ਟ ਵਿਆਦ ਕਲਾਈ। ਗੁਣ ਗੈ ਦਵ ਕਰਹੁ ਵਿਤਾਵਣੇ ਹੇਤ ਬਿਰਸ ਪਰ ਕੀ ਨ ਬਸੇਰਾ। ਪਹੁ ਫੋਟੇ ਪੈ ਚਹਿ ਨਹਾਨੇ ਚੜੇ ਚੋਕ ਪਿਓ ਉਠ ਡੇਰਾ।